ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਅੱਜ ਆਪਾਂ ਬਣਾਵਾਂਗੇ ਦੇਸੀ ਘਿਓ ਦੀ ਦੇਗ, ਜੋ ਕਿ ਗੁਰਦੁਆਰਾ ਸਾਹਿਬ 'ਚ ਬਣਦੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਜਿਹੜੀ ਕਿ। ਤੇ ਚਲੋ ਜੀ, ਆਜੋ ਰੈਸਿਪੀ ਕਰਦੇ ਹਾਂ ਸ਼ੁਰੂ। ਇੱਥੇ ਰੱਖ ਲਿਆ ਆਪਾਂ ਫਰਾਈ ਪੈਨ ਗੈਸ ਤੇ, ਤੇ ਇੱਥੇ ਪਾ ਲਾਂਗੇ ਆਪਾਂ ਦੇਸੀ ਘਿਓ। ਦੇਸੀ ਘਿਓ ਪਿਘਲਣ ਤੋਂ ਬਾਅਦ ਇੱਥੇ ਆਪਾਂ ਐਡ ਕਰ ਦਾਂਗੇ ਆਟਾ। ਤੁਸੀਂ ਆਟਾ ਘਰ ਦਾ ਲੈ ਸਕਦੇ ਹੋ, ਤੁਸੀਂ ਜਿਹੜਾ ਵੀ ਵਰਤਦੇ ਹੋ ਉਹ ਆਟਾ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਆਪਾਂ ਇਹਨੂੰ ਸੁੱਕ ਭਰੋਲਾ ਨਹੀਂ ਰੱਖਣਾ, ਇਹਨੂੰ ਥੋੜ੍ਹਾ ਜਿਹਾ ਯਾਨੀ ਕਿ ਮੋਇਸਚਰ, ਯਾਨੀ ਕਿ ਗਿੱਲਾ ਰਹਿਣਾ ਚਾਹੀਦਾ ਆਟਾ। ਇਸ ਤਰੀਕੇ ਨਾਲ ਆਪਾਂ ਇਹਨੂੰ ਭੁੰਨਣਾ ਹੈ। ਜੇ ਅਗਰ ਆਪਾਂ ਨੂੰ ਸੁੱਕਾ ਲੱਗੇ ਤਾਂ ਤੁਸੀਂ ਘਿਓ ਹੋਰ ਪਾ ਸਕਦੇ ਹੋ ਆਟੇ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਆਟੇ ਨੂੰ ਭੁੰਨ ਲਵਾਂਗੇ, ਜਦੋਂ ਤੱਕ ਕਿ ਆਪਣਾ ਆਟਾ ਬਰਾਊਨ ਹੋਣਾ ਸ਼ੁਰੂ ਨਾ ਹੋ ਜਾਏ ਅਤੇ ਮਿੰਨੀ ਜਿਹੀ ਇੱਕ ਮੱਧਮ ਜਿਹੀ ਖੁਸ਼ਬੂ ਆਉਣੀ ਸ਼ੁਰੂ ਨਾ ਹੋ ਜਾਏ। ਅਤੇ ਉਸ ਤੋਂ ਬਾਅਦ ਜਦੋਂ ਆਪਣਾ ਆਟਾ ਭੁੱਜ ਜਾਏਗਾ, ਥੋੜ੍ਹਾ ਜਿਹਾ ਬਰਾਊਨਿਸ਼ ਜਿਹਾ ਹੋ ਜਾਏਗਾ, ਤਾਂ ਉਸ ਤੋਂ ਬਾਅਦ ਇੱਥੇ ਆਪਾਂ ਐਡ ਕਰ ਦੇਵਾਂਗੇ ਚੀਨੀ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਨਾਲ ਦੀ ਨਾਲ ਆਪਾਂ ਇੱਥੇ ਐਡ ਕਰ ਲਵਾਂਗੇ ਗਰਮ ਪਾਣੀ। ਪਾਣੀ ਆਪਾਂ ਉਬਾਲ ਕੇ ਰੱਖ ਲਿਆ ਸੀ ਅਤੇ ਉਹ ਪਾਣੀ ਆਪਾਂ ਇੱਥੇ ਐਡ ਕੀਤਾ। ਅਤੇ ਉਸ ਤੋਂ ਬਾਅਦ ਫਟਾਫਟ ਆਪਾਂ ਕੜਛੀ ਚਲਾ ਲਾਂਗੇ, ਤਾਂ ਜੋ ਆਪਣੇ ਇਹਦੇ ਵਿੱਚ ਲਮਸ ਜਾਂ ਗੱਠਾਂ ਨਾ ਬਣਨ। ਅਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਲਾ ਕੇ ਅਤੇ ਸਾਰੀ ਦੇਗ ਨੂੰ ਕਰ ਲਾਂਗੇ ਇਕੱਠਾ। ਤੇ ਲਓ ਜੀ, ਇੱਥੇ ਆਪਣੀ ਦੇਗ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਇਹ ਆਸਾਨ ਜਿਹੀ ਰੈਸਿਪੀ ਬਣਾ ਕੇ ਜ਼ਰੂਰ ਦੇਖਿਓ, ਤੇ ਮਿਲਾਂਗੇ ਆਪਾਂ ਐਵੇਂ ਦੀਆਂ ਹੋਰ ਨਿੱਕੀਆਂ ਨਿੱਕੀਆਂ ਤੇ ਬਹੁਤ ਹੀ ਈਜ਼ੀ ਰੈਸਿਪੀਜ਼ ਦੇ ਨਾਲ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Till then, bye bye.